ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਵਿਕਟੋਰੀਆ ਵਿੱਚ ਟਰਮ 3 ਦੇ ਸ਼ੁਰੂ ਹੋਣ ਨਾਲ ਲਾਗੂ ਹੋਵੇਗਾ ਨਵਾਂ ਕਾਨੂੰਨ, ਸਕੂਲ ਪ੍ਰਿੰਸੀਪਲਾਂ ਨੂੰ ਦਿੱਤੀਆਂ ਜਾਣਗੀਆਂ ਵਿਸ਼ੇਸ਼ ਤਾਕਤਾਂ। ਸਾਲਾਂ ਦੀ ਦੇਰੀ ਤੋਂ ਬਾਅਦ ਬੈਂਕਸਟਾਊਨ ਨੂੰ ਮਿਲੇਗਾ ਨਵਾਂ ਹਸਪਤਾਲ, 700 ਮਿਲੀਅਨ ਡਾਲਰ ਦੇ ਨਿਵੇਸ਼ ਨਾਲ ਮਿਲੀ ਮਜ਼ਬੂਤੀ। ਟਰੱਕ ਨਾਲ ਟੱਕਰ ਤੋਂ ਬਾਅਦ ਨੌਜਵਾਨ ਦੀ ਮੌਕੇ ਉੱਤੇ ਮੌਤ, ਪਰਿਵਾਰ ਲੜ ਰਿਹਾ ਹੈ ਜ਼ਿੰਦਗੀ ਅਤੇ ਮੌਤ ਦੀ ਲੜਾਈ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਵਿਕਟੋਰੀਆ ਦੇ ਸਕੂਲ ਪ੍ਰਿੰਸੀਪਲਾਂ ਨੂੰ ਇੱਕ ਵੱਖਰੇ ਤਰ੍ਹਾਂ ਦੀ ਅਥਾਰਟੀ ਮਿਲਣ ਜਾ ਰਹੀ ਹੈ। ਇਸ ਵਿਸ਼ੇਸ਼ ਤਾਕਤਾਂ ਦੇ ਤਹਿਤ ਪ੍ਰਿੰਸੀਪਲ ਉਹਨਾਂ ਬੱਚਿਆਂ ਨੂੰ ਸਕੂਲ ਤੋਂ ਕੱਢ ਸਕਣਗੇ ਜੋ ਕਿਸੇ ਵੀ ਤਰੀਕੇ ਦਾ ਦੁਰਵਿਵਹਾਰ ਜਾਂ ਫਿਰ ਹਿੰਸਾ ਕਰਨਗੇ। ਕੁਝ ਲੋਕ ਇਸ ਨੂੰ ਠੀਕ ਦੱਸ ਰਹੇ ਨੇ ਅਤੇ ਕੁਝ ਲੋਕ ਇਸ ਦਾ ਵਿਰੋਧ ਵੀ ਕਰ ਰਹੇ ਨੇ। ਵਿਕਟੋਰੀਆ ਵਿੱਚ ਸਕੂਲ ਪ੍ਰਿੰਸੀਪਲਾਂ ਨੂੰ ਵਿਦਿਆਰਥੀਆਂ ਨੂੰ ਸਕੂਲ ਤੋਂ ਕੱਢਣ ਦੇ ਲਈ ਨਵੀਆਂ ਵਿਸ਼ੇਸ਼ ਤਾਕਤਾਂ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਤਹਿਤ ਉਹ ਹੁਣ ਸਕੂਲ ਤੋਂ ਬਾਹਰ ਹੋਏ ਹਿੰਸਕ ਜਾਂ ਨੁਕਸਾਨਦਾਇਕ ਵਿਵਹਾਰ ਦੇ ਲਈ ਕਦਮ ਚੁੱਕ ਸਕਣਗੇ। ਇਹ ਤੀਸਰੇ ਟਰਮ ਦੀ ਸ਼ੁਰੂਆਤ ਤੋਂ ਲਾਗੂ ਹੋਵੇਗਾ। ਨਵੇਂ ਨਿਯਮਾਂ ਦੇ ਤਹਿਤ ਵਿਦਿਆਰਥੀ ਨੂੰ ਸਸਪੈਂਡ ਜਾਂ ਸਕੂਲ ਤੋਂ ਕੱਢਿਆ ਜਾ ਸਕਦਾ ਹੈ। ਇਸ ਬਾਰੇ ਕੀ ਕਹਿਣਾ ਹੈ ਐਜੂਕੇਸ਼ਨ ਮਿਨਿਸਟਰ ਸਮੇਤ ਵੱਖ-ਵੱਖ ਧਿਰਾਂ ਦਾ, ਆਓ ਜਾਣਦੇ ਹਾਂ।
Once again, the Allan Labor government has blindsided principals with this announcement today. Principals need to know the parameters of this. How far does this extend?
This is a common sense approach to make sure all students are aware that poor behaviour has consequences, whether it's inside the classroom or now giving the principals the power for poor behaviour, inappropriate behaviour that occurs outside the school gate.
What we know is that increasing suspensions leads to further suspensions and it leads to poor outcomes for young people down the track. So we've got to be really careful.
ਇੱਕ ਪਾਸੇ ਜਿੱਥੇ ਵਿਦਿਆਰਥੀ ਸਕੂਲ ਦੇ ਬਾਹਰ ਕਿਸੇ ਵੀ ਗੰਭੀਰ ਵਿਵਹਾਰ ਜਾਂ ਹਿੰਸਕ ਘਟਨਾ ਵਿੱਚ ਸ਼ਾਮਲ ਪਾਏ ਜਾਣ ਤੇ ਕਾਰਵਾਈ ਦਾ ਸਾਹਮਣਾ ਕਰੇਗਾ, ਤਾਂ ਉੱਥੇ ਹੀ ਦੂਜੇ ਪਾਸੇ ਆਨਲਾਈਨ ਜਾਂ ਫਿਰ ਅਨੋਖੇ ਢੰਗ ਦੇ ਨਾਲ ਕੀਤੀ ਗਈ ਬੁਲਿੰਗ ਦੇ ਤਹਿਤ ਵੀ ਉਸ ਤੇ ਕਾਰਵਾਈ ਕੀਤੀ ਜਾਵੇਗੀ। AI ਦੀ ਵਰਤੋਂ ਕਰਕੇ ਬਣਾਈ ਗਈ ਜਿਨਸੀ ਡੀਪਫੇਕ ਸਮੱਗਰੀ ਜਾਂ ਕਿਸੇ ਕਿਸਮ ਦਾ ਹਮਲਾ, ਇਸ ਨੂੰ ਲੈ ਕੇ ਵੀ ਵਿਦਿਆਰਥੀ ਸਕੂਲ ਚੋਂ ਕੱਢੇ ਜਾ ਸਕਦੇ ਨੇ। ਹਾਲਾਂਕਿ ਇਸ ਕਦਮ ਨੂੰ ਲੈ ਕੇ ਕਈਆਂ ਨੇ ਚਿੰਤਾ ਜਤਾਈ ਹੈ ਅਤੇ ਇਸ ਨੂੰ ਸਰਕਾਰ ਦੇ ਵੱਲੋਂ ਇੱਕ ਤੁਰੰਤ ਲਿਆ ਗਿਆ ਫੈਸਲਾ ਵੀ ਦੱਸਿਆ ਗਿਆ ਹੈ। ਨਿਊ ਸਾਊਥ ਵੇਲਸ ਦੇ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ, ਕਿਉਂਕਿ ਸਿਡਨੀ ਦੇ ਦੱਖਣ ਪੱਛਮ ਦੇ ਵੱਲ ਇੱਕ ਨਵਾਂ ਹਸਪਤਾਲ ਬਣਾਉਣ ਦੀਆਂ ਯੋਜਨਾਵਾਂ ਬਣ ਗਈਆਂ ਨੇ, ਜਿਸ ਨੂੰ ਲੈ ਕੇ ਪ੍ਰੀਮੀਅਰ ਕ੍ਰਿਸ ਨੇ ਮਿਲੀਅਨਸ ਡਾਲਰ ਦਾ ਐਲਾਨ ਵੀ ਕਰ ਦਿੱਤਾ ਹੈ।
New South Wales Premier Chris Minns ਨੇ ਐਲਾਨ ਕੀਤਾ ਹੈ ਕਿ ਸਿਡਨੀ ਦੇ ਦੱਖਣ ਪੱਛਮ ਦੇ ਵਿੱਚ ਇੱਕ ਨਵਾਂ ਹਸਪਤਾਲ ਬਣਾਉਣ ਦੀਆਂ ਯੋਜਨਾਵਾਂ ਨੂੰ 700 ਮਿਲੀਅਨ ਡਾਲਰ ਦੇ ਨਿਵੇਸ਼ ਦੇ ਨਾਲ ਮਜ਼ਬੂਤੀ ਮਿਲੀ ਹੈ। ਨਵੇਂ ਬੈਂਕਸਟਾਊਨ ਹਸਪਤਾਲ ਦੇ ਵਿੱਚ ਇੱਕ ਐਮਰਜੈਂਸੀ ਵਿਭਾਗ, ਆਪਰੇਟਿੰਗ ਥੀਏਟਰ, ਇੱਕ ਇੰਟੈਂਸਿਵ ਕੇਅਰ ਯੂਨਿਟ, ਸਰਜੀਕਲ ਅਤੇ ਡਾਕਟਰੀ ਸੇਵਾਵਾਂ, ਮਾਨਸਿਕ ਸਿਹਤ ਸੇਵਾਵਾਂ ਅਤੇ ਔਰਤਾਂ ਅਤੇ ਬੱਚਿਆਂ ਦੀਆਂ ਸਿਹਤ ਸੇਵਾਵਾਂ ਸ਼ਾਮਲ ਹੋਣਗੀਆਂ। ਨਵੇਂ ਹਸਪਤਾਲ ਦੇ ਵਿਕਾਸ ਦੀਆਂ ਯੋਜਨਾਵਾਂ ਕਈ ਸਾਲਾਂ ਤੋਂ ਲਟਕਦੀਆਂ ਆ ਰਹੀਆਂ ਨੇ। ਇਸ ਦਾ ਐਲਾਨ ਪਹਿਲੀ ਵਾਰ 2019 ਦੇ ਵਿੱਚ ਬਰੇਜ਼ੀਕਲੀਅਨ ਸਰਕਾਰ ਦੇ ਦੁਆਰਾ ਕੀਤਾ ਗਿਆ ਸੀ, ਜਿਸ ਵਿੱਚ ਉਸਾਰੀ ਦੇ ਲਈ 1.3 ਬਿਲੀਅਨ ਡਾਲਰ ਰੱਖੇ ਗਏ ਸਨ। ਮੌਜੂਦਾ ਪ੍ਰੀਮੀਅਰ ਮਿੰਸ ਨੇ ਹਸਪਤਾਲ ਦੇ ਲਈ 700 ਮਿਲੀਅਨ ਡਾਲਰ ਦੀ ਵਾਧੂ ਰਾਸ਼ੀ ਦਾ ਐਲਾਨ ਕੀਤਾ, ਜਿਸ ਨਾਲ ਹੁਣ ਕੁੱਲ ਬਜਟ 2 ਬਿਲੀਅਨ ਡਾਲਰ ਦਾ ਹੋ ਗਿਆ ਹੈ। ਉਸਨੇ ਨਵੇਂ ਹਸਪਤਾਲ ਦੀ ਜਗ੍ਹਾ ਦਾ ਵੀ ਐਲਾਨ ਕੀਤਾ ਹੈ। ਚੈਪਲ ਰੋਡ ਅਤੇ ਬੈਂਕਸਟਾਊਨ ਟੇਫ ਨੂੰ ਢਾਹ ਕੇ ਇਸ ਦੇ ਲਈ ਜਗ੍ਹਾ ਬਣਾਈ ਜਾਵੇਗੀ। ਜੇਕਰ ਕਿਸੇ ਸਰਕਾਰੀ ਐਲਾਨ ਬਾਰੇ ਕੁਦਰਤੀ ਆਸਟ੍ਰੇਲੀਆਈ ਸ਼ੱਕ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਸ ਬਾਰੇ ਬਹੁਤ ਕੁਝ ਨਹੀਂ ਕਰ ਸਕਦਾ। ਮਿੰਸ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਬੈਂਕਸਟਾਊਨ ਦੇ ਲੋਕ ਇਸ ਹਸਪਤਾਲ ਨੂੰ ਸਫਲ ਹੁੰਦੇ ਅਤੇ ਬਣਦਾ ਵੇਖਣਾ ਚਾਹੁੰਦੇ ਨੇ। ਟੈਫ ਕੈਂਪਸ ਨੂੰ ਸੜਕ ਪਾਰ ਕਰਕੇ ਨਵੇਂ ਵੈਸਟਰਨ ਸਿਡਨੀ ਯੂਨੀਵਰਸਿਟੀ ਟਾਵਰ ਵਿੱਚ ਤਬਦੀਲ ਕੀਤਾ ਜਾਵੇਗਾ, ਜਦਕਿ ਕੁਝ ਕਲਾਸਾਂ ਪੈਟਸਟੋ ਕੈਂਪਸ ਵਿੱਚ ਤਬਦੀਲ ਕੀਤੀਆਂ ਜਾਣਗੀਆਂ। ਮੌਜੂਦਾ ਲਿਡਕੌਮ ਬੈਂਕਸਟਾਊਨ ਹਸਪਤਾਲ ਸਥਾਨਕ ਸਿਹਤ ਸਹੂਲਤਾਂ ਦੇ ਵਜੋਂ ਉਸੇ ਤਰ੍ਹਾਂ ਖੁੱਲ੍ਹਾ ਰਹੇਗਾ। ਸਿਹਤ ਮੰਤਰੀ ਰਿਆਨ ਪਾਰਕ ਨੇ ਕਿਹਾ ਕਿ ਪਿਛਲੀ ਲਿਬਰਲ ਸਰਕਾਰ ਨੇ ਨਵੇਂ ਬੈਂਕਸਟਾਊਨ ਹਸਪਤਾਲ ਲਈ ਜਗ੍ਹਾ ਬਣਾਉਣ ਵਿੱਚ ਅਣਗਹਿਲੀ ਕੀਤੀ ਅਤੇ ਨਤੀਜੇ ਦੇ ਵਜੋਂ ਦੱਖਣ ਪੱਛਮੀ ਸਿਡਨੀ ਦੇ ਲੋਕਾਂ ਨੂੰ 6 ਸਾਲ ਤੱਕ ਉਡੀਕ ਕਰਨੀ ਪਈ। ਉਸ ਦੌਰਾਨ ਲਿਬਰਲਾਂ ਨੇ ਪ੍ਰੋਜੈਕਟ ਲਈ ਜੋ ਪੈਸਾ ਰੱਖਿਆ ਸੀ, ਉਹ ਉਸਾਰੀ ਲਾਗਤ ਵਿੱਚ ਵਾਧੇ ਕਾਰਨ ਬਹੁਤ ਜ਼ਿਆਦਾ ਖਰਚ ਹੋ ਗਿਆ। ਮਿੰਸ ਲੇਬਰ ਸਰਕਾਰ ਕੰਮ ਨੂੰ ਪੂਰਾ ਕਰਨ ਦੇ ਲਈ ਫੰਡ ਅਲਾਟ ਕਰਕੇ ਇਸ ਪ੍ਰੋਜੈਕਟ ਨੂੰ ਅਸਲ ਵਿੱਚ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਸਾਰੀ 2027 ਦੇ ਵਿੱਚ ਸ਼ੁਰੂ ਹੋਵੇਗੀ ਅਤੇ ਇਹ ਸਹੂਲਤ 2031 ਤੱਕ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਸਿਡਨੀ ਦੇ ਵਿੱਚ ਦੋ ਕਾਰਾਂ ਦੀ ਇੰਨੀ ਕੁ ਭਿਆਨਕ ਟੱਕਰ ਹੋਈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਬਾਕੀ ਪਰਿਵਾਰ ਫਿਲਹਾਲ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਿਡਨੀ ਦੇ ਦੱਖਣ ਪੱਛਮ ਦੇ ਵਿੱਚ ਦੋ ਕਾਰਾਂ ਦੀ ਟੱਕਰ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਉਸ ਦੇ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਜ਼ਖਮੀ ਹੋਏ ਨੇ। ਰਾਤ 8:10 ਉੱਤੇ ਦੋ ਕਾਰਾਂ ਦੀ ਟੱਕਰ ਦੀਆਂ ਰਿਪੋਰਟਾਂ ਤੋਂ ਬਾਅਦ ਗ੍ਰੀਨ ਏਕਰ ਵਿੱਚ ਹਿਊਮ ਹਾਈਵੇ ਅਤੇ ਵਰਥ ਸਟਰੀਟ ਦੇ ਚੌਰਾਹੇ ਤੇ ਪੁਲਿਸ ਨੂੰ ਬੁਲਾਇਆ ਗਿਆ। ਇੱਕ ਟਰੱਕ ਅਤੇ ਇੱਕ ਹੈਚਬੈਕ ਦੀ ਆਪਸੀ ਟੱਕਰ ਹੋਈ। ਇਸ ਹੈਚਬੈਕ ਦੇ ਵਿੱਚ ਇੱਕ 16 ਸਾਲਾ ਯਾਤਰੀ ਦੀ ਮੌਕੇ ਤੇ ਹੀ ਮੌਤ ਹੋ ਗਈ। ਦੂਜਾ ਯਾਤਰੀ, ਜਿਸ ਦਾ ਇਲਾਜ ਪੈਰਾਮੈਡਿਕਸ ਦੇ ਦੁਆਰਾ ਕੀਤਾ ਗਿਆ ਤੇ ਫਿਰ ਉਸ ਨੂੰ ਗੰਭੀਰ ਹਾਲਤ 'ਚ ਵੈਸਟਮੀਡ ਚਿਲਡਰਨ ਹਸਪਤਾਲ ਪਹੁੰਚਾਇਆ ਗਿਆ। ਕਾਰ ਦੀ ਡਰਾਈਵਰ ਇੱਕ ਔਰਤ ਦਾ ਵੀ ਪੈਰਾਮੈਡਿਕਸ ਦੇ ਦੁਆਰਾ ਇਲਾਜ ਕੀਤਾ ਗਿਆ ਤੇ ਗੰਭੀਰ ਹਾਲਤ ਵਿੱਚ ਉਸ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ।
ਉਧਰ ਤੀਸਰੇ ਯਾਤਰੀ, ਜੋ ਕਿ ਇੱਕ ਆਦਮੀ ਹੈ, ਦਾ ਇਲਾਜ ਪੈਰਾਮੈਡਿਕਸ ਦੇ ਦੁਆਰਾ ਕੀਤਾ ਗਿਆ ਤੇ ਫਿਰ ਉਸ ਨੂੰ ਸਥਿਰ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਟਰੱਕ ਡਰਾਈਵਰ ਨੂੰ ਲਾਜ਼ਮੀ ਜਾਂਚ ਦੇ ਲਈ ਬੈਂਕਸਟਾਊਨ ਹਸਪਤਾਲ ਲਿਜਾਇਆ ਗਿਆ ਅਤੇ ਉਸ ਜਗ੍ਹਾ ਤੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਹਿਊਮੇ ਹਾਈਵੇ ਪਹਿਲਾਂ ਬੰਦ ਕੀਤਾ ਗਿਆ ਸੀ, ਪਰ ਉਸ ਨੂੰ ਬਾਅਦ ਵਿੱਚ ਖੋਲ੍ਹ ਦਿੱਤਾ ਗਿਆ। ਆਸਟ੍ਰੇਲੀਆ ਦੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ 9 ਜੂਨ ਨੂੰ ਕਿੰਗਸ ਬਰਥਡੇ ਦੀ ਜਨਤਕ ਛੁੱਟੀ ਮਨਾਈ ਜਾਵੇਗੀ ਅਤੇ ਇਸ ਦੌਰਾਨ ਵੱਡੇ ਪੱਧਰ ਉੱਪਰ ਠੰਡ ਵਧਣ ਦੇ ਵੀ ਅਸਾਰ ਜਤਾਏ ਜਾ ਰਹੇ ਨੇ, ਜਿਸ ਲਈ ਵੈਦਰ ਡਿਪਾਰਟਮੈਂਟ ਦੇ ਵੱਲੋਂ ਕਈ ਤਰ੍ਹਾਂ ਦੀਆਂ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ ਨੇ। ਆਸਟ੍ਰੇਲੀਆ ਇੱਕ ਲੰਮੇ ਵੀਕਐਂਡ ਦੇ ਲਈ ਤਿਆਰ ਹੈ, ਕਿਉਂਕਿ ਕੁਈਨਜ਼ਲੈਂਡ ਅਤੇ ਵੈਸਟਰਨ ਆਸਟ੍ਰੇਲੀਆ ਤੋਂ ਇਲਾਵਾ ਬਾਕੀ ਸਟੇਟ ਅਤੇ ਟੈਰੀਟਰੀਜ਼ ਸੋਮਵਾਰ ਯਾਨੀ ਕਿ 9 ਜੂਨ ਨੂੰ ਕਿੰਗਸ ਬਰਥਡੇ ਦੀ ਜਨਤਕ ਛੁੱਟੀ ਮਨਾਉਣਗੇ। ਕੁਈਨਜ਼ਲੈਂਡ ਅਤੇ ਵੈਸਟਰਨ ਆਸਟ੍ਰੇਲੀਆ ਸਾਲ ਦੇ ਅਖੀਰ ਵਿੱਚ ਇਸ ਨੂੰ ਮਨਾਉਂਦੇ ਨੇ। ਹਾਲਾਂਕਿ ਸਾਊਥ ਈਸਟ ਖੇਤਰਾਂ ਦੇ ਵਿੱਚ ਮੀਂਹ ਅਤੇ ਠੰਡੇ ਮੌਸਮ ਦੇ ਨਾਲ ਜਸ਼ਨ ਪ੍ਰਭਾਵਿਤ ਹੋ ਸਕਦੇ ਨੇ। ਕੈਨਬਰਾ ਵਿੱਚ ਤਾਪਮਾਨ 0 ਡਿਗਰੀ ਤੱਕ ਪਹੁੰਚ ਸਕਦਾ ਹੈ। ਮੈਲਬਨ ਦੇ ਐਡੀਲੇਡ 'ਚ ਤਾਪਮਾਨ ਕ੍ਰਮਵਾਰ 13 ਡਿਗਰੀ ਅਤੇ 16 ਡਿਗਰੀ ਤੋਂ ਘੱਟ ਰਹੇਗਾ। ਸਿਡਨੀ ਵਿੱਚ ਹਲਕੇ ਬੱਦਲ ਛਾਏ ਰਹਿਣਗੇ ਅਤੇ ਮੀਂਹ ਦੀ ਥੋੜ੍ਹੀ ਜਿਹੀ ਸੰਭਾਵਨਾ ਹੋਵੇਗੀ, ਜਦੋਂ ਕਿ ਹੋਬਰਟ ਅਤੇ ਐਡੀਲੇਡ ਵਿੱਚ ਭਾਰੀ ਬਾਰਿਸ਼ ਹੋਣ ਦੀ ਕਾਫੀ ਸੰਭਾਵਨਾ ਹੈ। ਇਸ ਦੇ ਉਲਟ ਡਾਰਵਿਨ ਅਤੇ ਬ੍ਰਿਸਬੇਨ ਧੁੱਪ ਅਤੇ ਗਰਮ ਦਿਨਾਂ ਦਾ ਆਨੰਦ ਲੈਂਦੇ ਰਹਿਣਗੇ, ਜਿਸ ਨਾਲ ਉਹ ਇੱਕ ਸੁਹਾਵਣੇ ਵੀਕਐਂਡ ਦੇ ਲਈ ਆਦਰਸ਼ ਸਥਾਨ ਵੀ ਬਣ ਜਾਣਗੇ। ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਵਿਕਟੋਰੀਆ ਵਿੱਚ ਟਰਮ 3 ਦੇ ਸ਼ੁਰੂ ਹੋਣ ਨਾਲ ਲਾਗੂ ਹੋਵੇਗਾ ਨਵਾਂ ਕਾਨੂੰਨ, ਸਕੂਲ ਪ੍ਰਿੰਸੀਪਲਾਂ ਨੂੰ ਦਿੱਤੀਆਂ ਜਾਣਗੀਆਂ ਵਿਸ਼ੇਸ਼ ਤਾਕਤਾਂ। ਸਾਲਾਂ ਦੀ ਦੇਰੀ ਤੋਂ ਬਾਅਦ ਬੈਂਕਸਟਾਊਨ ਨੂੰ ਮਿਲੇਗਾ ਨਵਾਂ ਹਸਪਤਾਲ, 700 ਮਿਲੀਅਨ ਡਾਲਰ ਦੇ ਨਿਵੇਸ਼ ਨਾਲ ਮਿਲੀ ਮਜ਼ਬੂਤੀ। ਟਰੱਕ ਨਾਲ ਟੱਕਰ ਤੋਂ ਬਾਅਦ ਨੌਜਵਾਨ ਦੀ ਮੌਕੇ ਉੱਤੇ ਮੌਤ, ਪਰਿਵਾਰ ਲੜ ਰਿਹਾ ਹੈ ਜ਼ਿੰਦਗੀ ਅਤੇ ਮੌਤ ਦੀ ਲੜਾਈ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।